Bittu ji, ਮਾਮਲਾ ਇੱਕ ਹੋਰ ਦਰਜ ਕਰ ਦਿੱਤਾ।
ਕਾਹਦਾ ਮਾਮਲਾ?
ਤਾਲਾ ਤਾਲਾ ਲਾਤਾ ਕਹਿੰਦੇ ਫਿਰ।
ਯਾਰ, ਉਹ ਤਾਂ ਪਤਾ ਨਹੀਂ ਦੋ ਤਿੰਨ ਮਹੀਨੇ ਪੁਰਾਣੀ ਗੱਲ ਆ।
ਪੱਚੀ ਜਨਵਰੀ।
ਕੋਈ ਧਰਨਾਕਾਰੀ ਜਿਹੜੇ ਆ, ਉਹ ਚੱਲਣ ਨਹੀਂ ਦੇ ਰਹੇ ਪਲਾਂਟ। ਉਹ ਤਾਂ ਪਲਾਂਟ ਚੱਲਣ ਕਿਉਂ ਦੇਈਏ? ਆ ਆ ਜਿਹੜੇ ਬਜ਼ੁਰਗ ਬੈਠੇ ਆ, ਇਹ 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 ਧਰਨਾਕਾਰੀ ਨੇ? ਪਰਚਿਆਂ ਨਾਲ ਕਦੇ ਕੋਈ ਛੋਟਾ ਹੋਇਆ? ਮੈਨੂੰ ਤੁਸੀਂ ਉਹ ਦੱਸ ਦਿਓ। ਮੈਂ ਕਹਿੰਦਾ ਕੋਈ ਸਕਾ ਰਿਸ਼ਤੇਦਾਰ ਪਿੱਛੇ ਹਟ ਜੂ, ਇਹ ਨਹੀਂ ਕਦੇ ਪਿੱਛੇ ਹਟਿਆ। ਜਿਵੇਂ ਕਿ ਦੱਸਿਆ ਗਿਆ, ਪਲਾਂਟ ਸੌ ਪਰਸੈਂਟ ਉਹ ਇਸ ਕਰਕੇ ਸੀ ਵੀ ਇਹਦੀ ਕਦੇ ਕੋਈ ਸਮੈਲ ਨਹੀਂ ਆਊ, ਤੇ ਜੇ ਉਹ ਲੋਕਾਂ ਨੂੰ ਨੁਕਸਾਨ ਦੇ ਰਹੀ, ਦਾਤ ਦੇ ਰਹੀ ਆ, ਤੇ ਫਿਰ ਉਹਨੂੰ ਬੰਦ ਕਰਨਾ ਕਿਹਦਾ ਕੰਮ?
ਜਿਹੜੀ ਐਫ ਆਈ ਆਰ ਹੋਈ ਹੈ, ਉਹਦੇ 'ਚ ਲਿਖਿਆ ਗਿਆ ਕਿ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ।
ਮੈਂ ਕਿੰਨੇ ਕੁ ਬੰਦੇ ਮਾਰਤੇ, ਕਿੰਨੇ ਕੁ ਮੈਂ ਮਾਰਦਾ ਏ, ਇਹ ਤੁਹਾਨੂੰ ਵੀ ਪਤਾ ਏ। ਡਰਾ ਕੇ ਮੈਂ ਲੋਕਾਂ ਦੀ ਮਦਦ ਨਹੀਂ ਕਰਨ ਆਉਂਗਾ ਤੇ ਤੁਸੀਂ ਚਲਾ ਲਓਗੇ ਪਲਾਂਟ, ਇਹ ਤਾਂ ਹੋਣਾ ਨਹੀਂ।
ਕੱਲ ਲੁਧਿਆਣਾ ਲਾਡੋਵਾਲ ਪੁਲਿਸ ਨੇ MP ravneet bittu ਤੇ ਪਰਚਾ ਦਰਜ ਕੀਤਾ। ਪਲਾਂਟ ਦੇ ਵਿੱਚ ਤਾਲਾ ਲਾਉਣ ਪਹੁੰਚੇ ਸੀ ਪੱਚੀ ਜਨਵਰੀ ਨੂੰ ਤੇ ਉਸ ਮਾਮਲੇ ਦੇ ਵਿੱਚ ਲਾਡੋਵਾਲ ਥਾਣੇ ਦੇ ਵਿੱਚ ਪਰਚਾ ਜ- ਦਰਜ ਹੋਇਆ ਸੀ ਤੇ ਅੱਜ ਉਸੇ ਹੀ ਥਾਂ ਤੇ ravneet bittu ਹੈ ਦੁਬਾਰਾ ਖੜੇ ਹੋਏ ਨੇ। ਦੇਖ ਸਕਦੇ ਹੋ, ਇੱਕ ਮੀਟਿੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਪਿੰਡ ਵਾਸੀਆਂ ਦੇ ਨਾਲ। ਤਮਾਮ ਅ, ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ, ਜਿਹਦੇ ਵਿੱਚ ravneet bittu ਤੇ ਪਿੰਡ ਵਾਸੀ ਬੈਠੇ ਹੋਏ ਨੇ, ਉਹਨਾਂ ਨੂੰ ਸੰਬੋਧਿਤ ਕੀਤਾ ਜਾ ਰਿਹਾ ਹੈ। ਇਸ ਜਗ੍ਹਾ ਤੇ ਹੀ ਅ, ਜਿਹੜਾ ravneet bittu ਉਹ ਤਾਲਾ ਲਗਾਉਣ ਆਏ ਸੀ। ਉਸ ਮਾਮਲੇ ਦੇ ਵਿੱਚ ਪਰਚਾ ਜਿਹੜਾ ਉਹ ਲਾਡੋਵਾਲ ਪੁਲਿਸ ਵੱਲੋਂ ਦਰਜ ਹੈ ਉਹ ਜਿਹੜਾ ਕੀਤਾ ਗਿਆ ਸੀਗਾ। ਤਸਵੀਰਾਂ ਜਿਹੜੀਆਂ ਉਹ ਇਸੇ ਜਗ੍ਹਾ ਤੇ ਦੁਬਾਰਾ ਜਿਹੜਾ ਉਹ ਅੱਜ ਪਹੁੰਚੇ ਨੇ ਪਲਾਂਟ ਦੇ ਕੋਲ ਤੇ ਤਸਵੀਰਾਂ ਜਿਹੜੀਆਂ ਉਹ ਸਾਹਮਣੇ ਆਈਆਂ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਪਰਚਿਆਂ ਤੋਂ ਜਿਹੜੇ ਆ ਉਹ ਨਹੀਂ ਜਿਹੜੇ ਆ ਉਹ ਡਰਦੇ ਆ। ਤੇ ਤਸਵੀਰਾਂ ਜਿਹੜੀਆਂ ਉਸ ਜਗ੍ਹਾ ਤੇ ਦੁਬਾਰਾ ਜਿਹੜੇ ravneet bittu ਆ ਉਸ ਜਗ੍ਹਾ ਤੇ ਪਹੁੰਚੇ ਆ ਤੇ ਕਿਹਾ ਜਾ ਰਿਹਾ ਕਿ ਕੱਲ ਲਾਡੋਵਾਲ ਪੁਲਿਸ ਵੱਲੋਂ ਪਰਚਾ ਜਿਹੜਾ ਉਹ ਦਰਜ ਕਰਾਇਆ ਗਿਆ। ਪਹਿਲਾਂ ਵੀ ਇੱਕ ਪਰਚਾ ਦਰਜ ਹੋਇਆ ਸੀ, ਉਸ ਮਾਮਲੇ ਦੇ ਵਿੱਚ ਮਾਨਯੋਗ ਅਦਾਲਤ ਤੋਂ ਜ਼ਮਾਨਤ ਲਿੱਤੀ ਗਈ ਤੇ ਉਸ ਇੱਕ ਹੋਰ ਜਿਹੜਾ ਕਿ ਲਾਡੋਵਾਲ ਪੁਲਿਸ ਨੇ ਕੱਲ ਪਰਚਾ ਜਿਹੜਾ ਉਹ ਦਰਜ ਕਰਾਇਆ। ravneet bittu ਅ, ਜਿਹੜੇ ਇੱਥੇ ਪਹੁੰਚੇ ਆ। ਬਿੱਟੂ ਜੀ, ਇੱਕ ਇੱਕ ਹੋਰ ਪਰਚਾ ਦਰਜ ਕਰਤਾ ਕੱਲ ਜੀ। ਕੁਝ ਦੇਰ ਬਾਅਦ ਕਹਿੰਦੇ ਗੱਲ ਕਰਨ ਲਈ ਕਿਹਾ ਗਿਆ ਤੇ ਸੰਬੋਧਿਤ ਕੀਤਾ ਜਾ ਰਿਹਾ ਉਸ ਜਗ੍ਹਾ ਤੇ, ਜਿਸ ਜਗ੍ਹਾ ਤੇ ਪਰਚਾ ਦਰਜ ਹੋਇਆ ਸੀ ਉਸੇ ਜਗ੍ਹਾ ਤੇ ਦੁਬਾਰਾ ਜਿਹੜੇ ਹੈ ਉਹ ravneet bittu ਹੈ ਉਹ ਪਹੁੰਚੇ ਨੇ। ਮਾਮਲੇ ਦੇ ਵਿੱਚ ਤਾਲਾ ਲਗਾਇਆ ਗਿਆ ਸੀਗਾ ਪਲਾਂਟ ਨੂੰ, ਉਸ ਮਾਮਲੇ ਦੇ ਵਿੱਚ ਦੁਬਾਰਾ ਪਰਚਾ ਜਿਹੜਾ ਦਰਜ ਹੋਇਆ। ਪਹਿਲਾਂ ਇੱਕ ਪਰਚਾ ਦਰਜ ਹੋਇਆ ਸੀ ਕਾਰਪੋਰੇਸ਼ਨ ਦੇ ਮਾਮਲੇ ਦੇ ਵਿੱਚ, ਉਸ ਮਾਮਲੇ ਦੇ ਵਿੱਚ ਜ਼ਮਾਨਤ ਤਾਂ ਜ਼ਰੂਰ ਹੋ ਗਈ ਸੀ, ਪਰ ਉਸ ਤੋਂ ਬਾਅਦ ਲਾਡੋਵਾਲ ਦੇ ਵਿੱਚ ਇੱਕ ਹੋਰ ਪਰਚਾ ਕੱਲ੍ਹ ਹੈ ਜਿਹੜਾ ਉਹ ਦਰਜ ਹੈ ਜਿਹੜਾ ਉਹ ਕਰ ਦਿੱਤਾ ਗਿਆ।
ravneet bittu ਹੈ ਜਿਹੜੇ ਹੈ ਇਸ ਜਗ੍ਹਾ ਤੇ ਪਹੁੰਚੇ ਹੈ। ਇਸ ਜਗ੍ਹਾ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਅ, ਲਾਡੋਵਾਲ ਪੁਲਿਸ ਵੱਲੋਂ ਤੇ ਉਸ ਬਾਰੇ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਇੱਥੇ ਦੇ ਸਰਪੰਚ ਸੀਗੇ, ਉਹਨਾਂ ਨਾਲ ਪੂਰੀ ਜਿਹੜੀ ਇਹ ਗੱਲਬਾਤ ਹੈ ਉਹ ਹੋਈ ਹੈ ਤੇ ravneet bittu ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੀ ਕਿ ਅਗਲੀ ਦੀ ਰਾਜਨੀਤੀ ਕੀ ਹੈ ਜਿਹੜੀ, ਕਿਉਂਕਿ ਤਮਾਮ ਅ, ਜਿਹੜੀ ਐਫ ਆਈ ਆਰ ਹੈ ਉਹ ਦਰਜ ਹੋ ਚੁੱਕੀ ਹੈ। ਸੋ ਅਣਪਛਾਤੇ ਤੇ ਬਾਈ ਨੇਮ ਨਾਮ ਜਿਹੜੇ MP ravneet bittu ਦਾ ਨਾਮ ਹੈ ਜਿਹੜਾ ਆਇਆ ਤੇ ਪਰਚਾ ਜਿਹੜਾ ਦਰਜ ਲਾਡੋਵਾਲ ਪੁਲਿਸ ਵੱਲੋਂ ਅ, ਕੀਤਾ ਗਿਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਿੱਟੂ ਜੀ, ਮਾਮਲਾ ਇੱਕ ਹੋਰ ਦਰਜ ਕਰ ਦਿੱਤਾ ਗਿਆ,
ਕਾਹਦਾ ਮਾਮਲਾ
ਤਾਲਾ ਤਾਲਾ ਲਾਤਾ ਕਹਿੰਦੇ ਫਿਰ
ਯਾਰ? ਉਹ ਤਾਂ ਪਤਾ ਨਹੀਂ ਦੋ ਤਿੰਨ ਮਹੀਨੇ ਪੁਰਾਣੀ ਗੱਲ ਆ।
ਪੱਚੀ ਜਨਵਰੀ ਨੂੰ।
ਉਹਦੀ ਉਹਦੇ ਸੁਣੋ, ਉਹਦੇ ਨਾ ਰਿਪੋਰਟ ਮੈਂ ਤੁਹਾਡੇ ਕੋਲ ਭੇਜ ਵੀ ਦਊਂਗਾ।
ਤੇ ਹੁਣ ਕਿਉਂ ਲਾਤਾ?
ਰਿਪੋਰਟ ਇੱਕ ਦਿੱਤੀ ਆ ਕਮਿਸ਼ਨਰ ਨੇ, ਕਾਰਪੋਰੇਸ਼ਨ ਨੇ, ਪਹਿਲਾਂ ਪੱਚੀ ਜਨਵਰੀ ਨੂੰ, ਫਿਰ ਚਾਰ ਮਾਰਚ ਨੂੰ ਦਿੱਤੀ ਹੋਈ ਆ ਵੀ ਕੋਈ ਧਰਨਾਕਾਰੀ ਕੋਈ ਧਰਨਾਕਾਰੀ ਜਿਹੜੇ ਆ ਉਹ ਚੱਲਣ ਨਹੀਂ ਦੇ ਰਹੇ ਪਲਾਂਟ।
ਜੀ ਜੀ ਜੀ
ਉਹ ਤਾਂ ਪਲਾਂਟ ਚੱਲਣ ਕਿਉਂ ਦਈਏ?
ਜੀ
ਲੋਕਾਂ ਨੂੰ ਅਸੀਂ ਬਿਮਾਰੀਆਂ 'ਚ ਮਾਰਨਾ। ਜਿਵੇਂ ਬਹੁਤ ਸੋਹਣੀ ਗੱਲ ਇੱਥੇ ਦੇ ਲੋਕਾਂ ਨੇ ਕਹੀ, ਸਰਪੰਚ ਸਾਹਿਬ, ਵਕੀਲ ਸਾਹਿਬ, ਲੱਕੀ ਜੀ, ਹੋਰ ਸਾਰਿਆਂ ਨੇ ਬਹੁਤ ਕਹੀ ਵੀ ਪਹਿਲਾਂ ਪਹਿਲਾਂ ਤਾਂ ਬੁੱਢੇ ਦਰਿਆ ਤੋਂ ਬਿਮਾਰੀਆਂ 'ਚ ਮਰੀ ਜਾਂਦੇ ਆ, ਉਦੋਂ ਆਹ ਉੱਤੇ ਸਪਰੇਅ ਕਰ ਦਿਓ ਸਾਡੇ ਤੇ।
ਜੀ
ਇਸ ਕਰਕੇ ਇਹ ਆਮ ਲੋਕਾਂ ਦੀ ਸਮੱਸਿਆ ਏ, ਇਹਨੂੰ ਸਮਝਣਾ ਚਾਹੀਦਾ ਐਡਮਿਨਿਸਟ੍ਰੇਸ਼ਨ ਨੂੰ। ਉਹ ਇਹ ਨਹੀਂ ਸਮਝ ਰਹੇ ਵੀ ਇਹਨੂੰ ਇਹਨੂੰ ਕੋਈ ਜਥੇਬੰਦੀਆਂ ਨਹੀਂ ਰੋਕ ਰਹੀਆਂ, ਇਸ ਇਸ ਨੂੰ ਕੋਈ ਧਰਨੇਕਾਰੀ ਨਹੀਂ ਰੋਕ ਰਹੇ। ਆ ਆ ਜਿਹੜੇ ਬਜ਼ੁਰਗ ਬੈਠੇ ਆ, ਇਹ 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 ਧਰਨਾਕਾਰੀ ਨੇ? ਸੱਤਰ ਸਾਲ ਦੇ, ਅੱਸੀ ਸਾਲ ਦੇ ਬਜ਼ੁਰਗ ਨੇ ਜਿਹੜੇ, ਇਹ ਵਿਚਾਰੇ ਆਪਣੇ ਅਗਲੀਆਂ ਪੀੜ੍ਹੀਆਂ ਜਿਹੜੀਆਂ ਉਹਨਾਂ ਖਾਤਰ ਇੱਥੇ ਵਿਚਾਰੇ ਟਾਈਮ ਇਹਨਾਂ ਇਹਨਾਂ ਕੋਲ ਇਹ ਵਿਹਲੇ ਨੇ, ਇਹ ਇਹਨਾਂ ਕੋਲ ਕੀਮਤੀ ਟਾਈਮ ਨਹੀਂ ਇਹਨਾਂ ਦਾ।
ਬਿੱਟੂ ਜੀ,
ਪਰ ਗੱਲ ਇਹ ਆ ਦੂਜੀ, ਮੈਨੂੰ ਤਾਂ ਪੋਲੀਟੀਕਲ ਸੌ ਵਾਰ ਉਹ ਪਰਚੇ ਸੌ ਕਰਨ
ਜੀ
ਮੈਂ ਜੇ ਚਲੋ ਜੇ ਮੈਂ ਸਿੱਧੀ ਊਂ ਵੀ ਗੱਲ ਕਰ ਦਿੰਦਾ ਸਿਆਸੀ ਤੌਰ ਤੇ, ਪਰਚਿਆਂ ਨਾਲ ਕਦੇ ਕੋਈ ਛੋਟਾ ਹੋਇਆ? ਮੈਨੂੰ ਤੁਸੀਂ ਊਂ ਦੱਸ ਦਿਓ, ਪਰਚਿਆਂ ਨਾਲ ਕੋਈ ਪੋਲੀਟੀਕਲ ਬੰਦੇ ਤੇ ਕੋਈ ਫਰਕ ਪਿਆ ਏ? ਪਹਿਲਾਂ ਹੋਇਆ ਦੋ ਦਿਨ ਬਾਅਦ ਬੇਲ ਹੋ ਗਈ, ਇਹ ਪਰਚਾ ਉਹ ਦੋ ਦਿਨ ਬਾਅਦ ਫੇਰ ਬੇਲ ਹੋ ਜੂ।
ਹੂੰ
ਇਹੀ ਲੋਕ ਨੇ, ਇਹ ਸਾਡਾ ਉਹ ਰਿਸ਼ਤਾ ਇਹਨਾਂ ਨਾਲ ਪੈ ਗਿਆ। ਮੈਂ ਕਹਿੰਦਾ ਕੋਈ ਸਕਾ ਰਿਸ਼ਤੇਦਾਰ ਪਿੱਛੇ ਹਟ ਜੂ, ਇਹ ਨਹੀਂ ਕਦੇ ਪਿੱਛੇ ਹਟਣਗੇ।
ਹੂੰ
ਤੇ ਨਾਲੇ ਅਸੀਂ ਰੋਜ਼ ਇਹਨਾਂ ਦੇ ਕਾਰਡਾਂ ਤੇ ਭਿਉ ਇਹਨਾਂ ਦੇ ਵਿਆਹਾਂ ਤੇ ਆ ਕੇ ਮੌਜ ਨਾਲ ਖਾਣੇ ਭੋਜ ਖਾ ਕੇ ਚਲੇ ਜਾਈਏ, ਭੋਗਾਂ ਤੇ ਆ ਕੇ ਲੰਗਰ ਛਕ ਕੇ ਚਲੇ ਜਾਈਏ। ਗੱਲ ਤਾਂ ਉਦੋਂ ਪਤਾ ਲੱਗਦੀ ਹੈ ਜਦੋਂ ਲੋੜ ਪੈਂਦੀ ਆ। ਹੋਰ ਸਾਤੋਂ ਕਰਾਉਣਾ ਕੀ ਹੈ ਇਹਨਾਂ ਨੇ? ਜਿਹੜੇ ਅਸੀਂ ਪੰਜ ਪੰਜ ਸਾਲ ਲਈ MP ਐਮਐਲਏ ਬਣਦੇ ਆ, ਬੜੇ ਬੜੇ ਸਾਨੂੰ ਅਹੁਦੇ ਮਿਲਦੇ ਆ, ਤੇ ਫਿਰ ਉਹਨਾਂ ਤੋਂ ਹੋਰ ਕਰਾਉਣਾ ਕੀ ਆ?
ਬਿੱਟੂ ਜੀ, ਗੋਗੀ ਜੀ ਕਹਿ ਰਹੇ ਇਹ ਜਿਹੜਾ ਪਲਾਂਟ ਲੈ ਕੇ ਆਏ, ਕਹਿੰਦੇ ਕਾਂਗਰਸ ਦੇ ਟਾਈਮ ਤੇ ਕਹਿੰਦੇ ਤੁਸੀਂ ਲੈ ਕੇ ਆਏ ਹੋ।
ਦੇਖੋ ਯਾਰ, ਉਹ ਬੰਦੇ ਨੂੰ ਤਾਂ ਤੁਸੀਂ ਪਤਾ ਨਹੀਂ ਕਿਹਦਾ ਨਾਂ ਲੈ ਲਿਆ ਕਰੋ, ਉਹ ਕਹਿ ਦਿਆ ਕਰੋ ਵੀ ਵੀ ਆਮ ਆਦਮੀ ਵਾਲੇ ਕਹਿੰਦੇ ਆ। ਇਹ ਪਤਾ ਕੀ ਹੈ, ਗੋਗੀ ਦੇ ਜਿਹੜਾ ਤੁਸੀਂ ਨਾਂ ਲੈਂਦੇ ਹੋ, ਇਹ ਲੋਕਾਂ ਦੇ ਪ੍ਰਤੀ ਇਹਨਾਂ ਦੇ ਅੰਦਰ ਬਹੁਤ ਗੁੱਸਾ ਹੈ ਉਹਦੇ ਪ੍ਰਤੀ। ਤੁਸੀਂ ਹੋਰ ਨਾ ਇਹੋ ਜਿਹੀ ਕੋਈ ਗੱਲ ਕਰਾ ਦਿਓ, ਕਿਉਂਕਿ ਉਹਦਾ ਨਾਂ ਹਲਕਾ ਇਹ, ਉਹ ਐਵੇਂ ਪੰਗੇ ਲੈਣ ਆ ਜਾਂਦਾ ਉਰੇ। ਮੈਂ ਤੁਹਾਨੂੰ ਤਾਂ ਕਹਿਣਾ ਬਈ ਨਹੀਂ, ਉਹਦਾ ਵੀ ਮੈਂ ਜਵਾਬ ਦਿੰਦਾ, ਪਰ ਗੋਗੀ ਦੀ ਨਾ ਗੱਲ ਕਰਿਆ ਕਰੋ।
ਸਰ, ਫਿਰ ਲੈ ਕੇ ਕੌਣ ਆਇਆ ਪਲਾਂਟ ਇਹ? ਜੀ।
ਉਰੇ ਜਿਹੜੇ ਸੰਗੋਵਾਲ ਸਾਹਿਬ ਐਮਐਲਏ ਆ, ਉਹਨਾਂ ਦੀ ਕੋਈ ਗੱਲ ਕਰਿਆ ਤਾਂ ਕਰਿਆ ਕਰੋ। ਇਹਦਾ ਮਤਲਬ ਉਰੇ ਦਾ ਐਮਐਲਏ ਤਾਂ ਫਿਰ ਹੈ ਹੀ ਨਹੀਂ ਕੋਈ, ਹੈ ਹੀ ਨਹੀਂ ਇਹਦਾ ਮਤਲਬ। ਹਾਂ, ਹੁਣ ਸੁਣ ਲਓ ਪਲਾਂਟ ਦੀ ਗੱਲ। ਪਲਾਂਟ ਸੌ ਪਰਸੈਂਟ ਜਿਹੜਾ ਏ ਉਹ ਸਮਾਰਟ ਸਿਟੀ ਦੇ ਵਿੱਚ ਉਹ ਪਲਾਂਟ ਆਇਆ ਜਿਵੇਂ ਕਿ ਦੱਸਿਆ ਗਿਆ।
ਜੀ,
ਪਲਾਂਟ ਸੌ ਪਰਸੈਂਟ ਉਹ ਇਸ ਕਰਕੇ ਸੀ ਵੀ ਇਹਦੀ ਕਦੇ ਕੋਈ ਸਮੈਲ ਨਹੀਂ ਆਊਗੀ ਇਹਦੀ। ਚਲੋ ਕੋਈ ਚੀਜ਼ ਲੱਗ ਗਈ ਜੀ, ਸੁਣ ਲਓ, ਕੋਈ ਚੀਜ਼ ਸਾਡੀ ਸਰਕਾਰ ਵੇਲੇ ਲੱਗ ਗਈ ਤੇ ਜੇ ਉਹ ਲੋਕਾਂ ਨੂੰ ਨੁਕਸਾਨ ਦੇ ਰਹੀ ਦਾ ਦੇ ਰਹੀ ਆ, ਤੇ ਫਿਰ ਉਹਨੂੰ ਬੰਦ ਕਰਨਾ ਕਿਹਦਾ ਕੰਮ ਆ?
ਹੂੰ
ਜਦੋਂ ਕੋਈ ਚੀਜ਼ ਆਪਾਂ ਕੋਈ ਚੀਜ਼ ਘਰੇ ਵੀ ਲੈ ਆਉਂਦੇ ਆ, ਜੇ ਹੁਣ ਆਪਾਂ ਕੋਈ ਪੱਖਾ ਲਾ ਲੈਂਦੇ ਆ ਤੇ ਉਹ ਆਵਾਜ਼ ਕਰਦਾ, ਆਪਾਂ ਆਪਣੇ ਬਾਪ ਨੂੰ ਕਵਾਂਗੇ ਨਹੀਂ ਜੀ ਤੂੰ ਲਿਆਂਦਾ, ਹੁਣ ਵੀ ਕੀ ਕਰੀਏ, ਇਹਨੂੰ ਬਦਲਾਂਗੇ ਹੀ ਨਾ, ਠੀਕ ਹੀ ਕਰਾਂਗੇ ਨਾ।
ਹੂੰ
ਇਹ ਸਰਕਾਰ ਆ, ਸਰਕਾਰਾਂ ਦੇ ਕੰਮ ਨੇ। ਇੱਕ ਕੋਈ ਚੀਜ਼ ਗਲਤ ਹੋ ਗਈ, ਜੇ ਉਹ ਅੱਗੇ ਮਸ਼ੀਨਰੀ ਉਹ ਜਿਹੜਾ ਜਿਹੜਾ ਉਹਦਾ ਕੰਮ ਸੀਗਾ ਉਹ ਨਹੀਂ ਕਰ ਰਹੀ, ਤਾਂ ਫਿਰ ਆਪਾਂ ਲੋਕਾਂ ਨੂੰ ਜ਼ਬਰਦਸਤੀ ਚਲਾਵਾਂਗੇ? ਤੇ ਪਰ ਚ ਤੀਜੀ ਗੱਲ ਹੋਰ ਸੁਣ ਲਓ ਇਹ 'ਚ, ਚਾਹੇ ਲੈ ਆਂਦੀ ਕਾਂਗਰਸ ਸਰਕਾਰ ਵੇਲੇ, ਚੱਲਿਆ ਉਦੋਂ, ਚੱਲਿਆ ਉਦੋਂ, ਇਹ ਲੋਕਾਂ ਨੇ ਕਿਹਾ ਨਹੀਂ ਚਲਾਉਣਾ।
ਹੂੰ
ਇੱਥੋਂ ਮੇਅਰ ਸਾਹਿਬ ਆ ਕੇ ਦੁਬਾਰਾ ਮੋੜਦੇ ਰਹੇ ਆ ਤੇ ਬਰੰਗ ਮੁੜਦੇ ਰਹੇ ਆ ਲੋਕੀ। ਮੇਅਰ ਜਿਹੜੇ ਉਸ ਵੇਲੇ ਦੇ ਸੀ ਬਲਕਾਰ ਸਿੰਘ, ਉਰੇ ਕੋਸ਼ਿਸ਼ ਕਰੀ ਉਹਨਾਂ ਨੇ ਦੋ ਤਿੰਨ ਵਾਰ, ਪਰ ਲੋਕਾਂ ਨੇ ਕਿਹਾ ਨਹੀਂ ਇਹ ਨਹੀਂ ਚੱਲੂਗਾ, ਤੇ ਨਹੀਂ ਚੱਲਿਆ, ਨਹੀਂ ਚੱਲਣ ਦਿੱਤਾ। ਲੋਕਾਂ ਦੀ ਮਰਜ਼ੀ ਆ ਨਾ। ਤੇ ਉਹੀ ਲੋਕ ਹੁਣ ਨੇ, ਉਹ ਵੀ ਉਹੀ ਕਹਿ ਰਹੇ ਆ ਵੀ ਨਹੀਂ ਚੱਲਣ ਦੇਣਾ ਤੇ ਨਹੀਂ ਚੱਲਣ ਦੇਣਾ।
ਬਿੱਟੂ ਜੀ, ਜਿਹੜੀ ਐਫ ਆਈ ਆਰ ਹੋਈ ਹੈ ਉਹਦੇ 'ਚ ਲਿਖਿਆ ਗਿਆ ਕਿ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ
ਕਿਹਨੂੰ?
ਚੌਂਕੀਦਾਰ ਨੂੰ।
ਜਿਹਨੇ ਐਫ ਚੌਂਕੀਦਾਰ ਜਿਹਨੇ ਪਰਚਾ ਕਰਾਇਆ।
ਚਲੋ ਆਪਾਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ। ਮੈਂ ਤੁਹਾਡੇ ਮੂਹਰੇ ਵੀ ਆ ਖੜਾ ਏ, ਮੈਂ ਕਿੰਨੇ ਕੁ ਬੰਦੇ ਮਾਰਤੇ, ਕਿੰਨੇ ਕੁ ਮੈਂ ਮਾਰਦਾ ਏ, ਇਹ ਤੁਹਾਨੂੰ ਵੀ ਪਤਾ ਏ। ਤੇ ਜੇ
ਇੱਕ ਹੋਰ ਜੀ, ਉਹਨਾਂ ਨੇ ਰਾਤ ਦੇ ਚੌਂਕੀਦਾਰ ਨੂੰ ਜ਼ਬਰਦਸਤੀ ਬੁਲਾ ਕੇ ਕਿਹਾ ਵੀ ਤੁਸੀਂ ਇੱਥੇ ਦੋ ਅਹ, ਹਾਂ, ਚੌਂਕੀਦਾਰ
ਉਹ ਗਰੀਬ ਆਦਮੀ ਨੂੰ ਨਹੀਂ ਆਪਾਂ ਦੇਖੋ, ਉਹਨੂੰ ਨਹੀਂ ਕੁਝ ਕਹਿਣਾ।
ਮੋਹਰਾ ਬਣਾਤਾ,
ਰਾਤ ਦਾ ਰਾਤ ਦਾ ਤੋਂ ਦਿਨ ਦਾ ਬਿਆਨ ਲੈਂਦੇ ਆ।
ਹੈਂ, ਨਹੀਂ ਆਪਾਂ ਕੁਝ ਨਹੀਂ ਕਹਿਣਾ।
ਮੋਹਰਾ ਮੋਹਰਾ ਬਣਾਤਾ ਜੀ।
ਦੇਖੋ ਉਸ ਸਰਕਾਰ ਹੈ ਇਸ ਵੇਲੇ, ਆਮ ਬੰਦੇ ਦਾ ਨੂੰ ਆਪਾਂ ਇਸ ਇਨਵੋਲਵ ਨਹੀਂ ਕਰਨਾ। ਸਰਕਾਰ ਸੌ ਨੁਕਸਾਨ ਕਰ ਸਕਦੀ ਹੈ, ਸੌ ਕਰ ਸਕਦੀ ਹੈ। ਉਹਨੇ ਜੋ ਬਿਆਨ ਦਿੱਤੇ ਆ ਉਹ ਸਿਰ ਮੱਥੇ।
ਹੂੰ
ਕਿ ਕੇਸਾਂ ਦੇ ਕੀ ਹੈ, ਕੇਸ ਤਾਂ ਲੋਕਾਂ ਖਾਤਰ ਜੇਲ੍ਹ ਜਾ ਕੇ ਕੋਈ ਮਾੜੀ ਗੱਲ, ਤੇ ਫਿਰ ਜੱਜ ਬੇਲ ਕਰ ਦੂਗਾ ਦੋ ਦਿਨਾਂ ਬਾਅਦ ਪਹਿਲੇ ਕੇਸ।
ਹੂੰ
ਆਪਾਂ ਕਿਸੇ ਨੂੰ ਕੁਝ ਨਹੀਂ ਕਹਿਣਾ ਵੀ ਕੀ ਹੋਇਆ ਕੀ ਨਹੀਂ ਹੋਇਆ, ਪਰ ਇਹ ਜੋ ਹੋਇਆ ਇਹ ਲੋਕਾਂ ਦੇ ਹੁਕਮ ਤੇ ਹੋਇਆ ਬਸ।
ਅਗਲੀ ਰਾਜਨੀਤੀ, ਅਗਲਾ ਐਕਸ਼ਨ ਕੀ ਹੋਊਗਾ
ਬਿੱਟੂ ਜੀ, ਅਗਲਾ ਐਕਸ਼ਨ ਕੀ ਹੋਊਗਾ ਹੁਣ? ਕਾਂਗਰਸ ਗ੍ਰਿਫਤਾਰੀ ਦਿੱਤੀ ਜਾਊਗੀ ਜਾਂ ਜ਼ਮਾਨਤ ਲਈ ਜਾਊਗੀ?
ਅਗਲਾ ਐਕਸ਼ਨ ਦੇਖੋ, ਨਹੀਂ ਨਹੀਂ, ਗੱਲਾਂ ਦੋ ਆ, ਗੱਲਾਂ ਦੋ ਆ। ਪਹਿਲੀ ਗੱਲ, ਸਾਡੀ ਕੋਈ ਕਿਸੇ ਨਾਲ ਲੜਾਈ ਨਹੀਂ, ਸਾਡੀ ਤਾਂ ਸਿਰਫ ਇੰਨਾ ਵੀ ਅਸੀਂ ਇਹ ਕਾਰਕਸ ਪਲਾਂਟ ਆ ਜਿਹੜਾ ਚੱਲਣ ਨਹੀਂ ਦੇਣਾ, ਉਹ ਅਸੀਂ ਚੱਲਣ ਨਹੀਂ ਦੇਣਾ।
ਜੀ?
ਪਰਚੇ ਜੇ ਤੁਸੀਂ ਕਹੋਗੇ ਪਰਚਾ ਕਰਕੇ ਡਰਾ ਕੇ ਮੈਂ ਲੋਕਾਂ ਦੀ ਮਦਦ ਨਹੀਂ ਕਰਨ ਆਊਂਗਾ ਤੇ ਤੁਸੀਂ ਚਲਾ ਲਓਗੇ ਪਲਾਂਟ, ਇਹ ਤਾਂ ਹੋਣਾ ਨਹੀਂ।
ਹੂੰ
ਜੇ ਕੋਸ਼ਿਸ਼ ਤੁਸੀਂ ਕਰੋਗੇ ਫਿਰ ਮੈਂ ਉਦੋਂ ਵੱਧ ਜ਼ੋਰ ਨਾਲ ਆਊਂਗਾ, ਉਦੋਂ ਵੱਧ ਤਾਕਤ ਨਾਲ ਆਊਂਗਾ, ਸਾਰੇ ਲੁਧਿਆਣੇ ਦੇ ਕੀ ਪੰਜਾਬ ਦੇ ਲੋਕ ਸੱਦਾਂਗੇ। ਜੇ ਤੁਸੀਂ ਇੱਕ ਮੈਂਬਰ ਪਾਰਲੀਮੈਂਟ ਤੇ ਜਾਂ ਪਰਚੇ ਦਾ ਡਰ ਪਾ ਕੇ ਤੁਸੀਂ ਸੋਚ ਲਓਗੇ ਮੈਨੂੰ ਚਲਾ ਲਓਗੇ ਆ ਕੇ, ਨਹੀਂ, ਇੱਕ ਐਨਜੀਟੀ ਮੂਹਰੇ ਆ, ਐਨਜੀਟੀ ਐਨਜੀਟੀ ਚੱਲ ਹੈ, ਪਰ ਐਨਜੀਟੀ ਨੂੰ ਤੁਸੀਂ ਕਹੋ ਵੀ ਲੋਕਾਂ ਨੂੰ ਇਹਦੇ ਨਾਲ ਤਕਲੀਫ ਆ ਰਹੀ ਹੈ ਯਾਰ, ਤੁਸੀਂ ਕਿਉਂ ਨਹੀਂ ਇਹ ਗੱਲ ਜਾ ਕੇ ਦੱਸਦੇ? ਜਿਹੜੀ ਐਡਮਿਨਿਸਟ੍ਰੇਸ਼ਨ ਆ, ਡੀਸੀ ਆ, ਕਮਿਸ਼ਨਰ ਆ, ਜਾਂ ਚੀਫ ਸੈਕਟਰੀ ਦਾ ਆਫਿਸ ਆ, ਜਾਂ ਚੀਫ ਮਿਨਿਸਟਰ ਦਾ ਆਫਿਸ ਆ, ਉਹ ਜਾ ਕੇ ਦੱਸਣ ਐਨਜੀਟੀ ਨੂੰ ਬਈ ਜੀ ਆਹ ਗਲਤੀ ਹੋ ਗਈ, ਉੱਥੇ ਲੋਕਾਂ ਨੂੰ ਆਹ ਸਮੱਸਿਆ ਆ ਰਹੀ ਆ, ਅਸੀਂ ਇਹ ਨਹੀਂ ਚਲਾ ਸਕਦੇ ਕਿਉਂਕਿ ਜੈਨੂਅਨ ਪਿੰਡਾਂ ਦੇ ਲੋਕ ਨੇ ਜਿਹੜੇ ਉਹ ਪ੍ਰਭਾਵਿਤ ਨੇ ਇਹ ਤੋਂ। ਗੱਲ ਇੰਨੀ ਕਹਿਣੀ ਆ, ਹੋਰ ਉੱਥੇ ਕੀ ਆ? ਐਨਜੀਟੀ ਐਨਜੀਟੀ ਦੀ ਕੋਈ ਕੋਈ ਭੂਤ ਪ੍ਰੇਤ ਆ? ਉਹ ਵੀ ਬੰਦੇ ਹੀ ਬੈਠੇ ਆ ਨਾ, ਉਹ ਵੀ ਇਹੀ ਕਹਿਣਗੇ ਹਾਂ ਯਾਰ ਜੇ ਲੋਕਾਂ ਨੂੰ ਪ੍ਰੋਬਲਮ ਆ ਤਾਂ ਠੀਕ ਕਰ ਇਹਨੂੰ ਠੀਕ ਕਰ ਲਓ, ਇਹਨੂੰ ਕਿਤੇ ਸ਼ਿਫਟ ਕਰ ਲਓ। ਮਸ਼ੀਨਰੀ ਅੱਠ ਕਰੋੜ ਦੀ, ਉਹਨੂੰ ਚੱਕ ਕੇ ਕਿਤੇ ਹੋਰ ਜਿਹੜਾ ਦਰਿਆ ਦੇ ਨਾਲ ਬਥੇਰੀ ਜਗ੍ਹਾ ਪਈ ਆ ਕਾਰਪੋਰੇਸ਼ਨ ਦੀ, ਉੱਥੇ ਲੈ ਜਾਓ।
ਹੁਣ ਗ੍ਰਿਫਤਾਰੀ ਹੈ ਜਾਂ ਜ਼ਮਾਨਤ ਹੈ? ਜ਼ਮਾਨਤ ਲਓਗੇ?
ਨਹੀਂ, ਮੈਂ ਤਾਂ ਕਹਿੰਦਾ ਫੜ ਲਿਆ ਆ ਕੇ, ਹਿੰਮਤ ਆ ਤਾਂ ਫੜ ਲੈਣ।
ਹੂੰ
ਜੇ ਹਿੰਮਤ ਆ ਇਸ ਸਰਕਾਰ 'ਚ, ਜੇ ਹਿੰਮਤ ਆ bhagwant mann ਦੇ ਵਿੱਚ, ਜੁਰਤ ਆ ਤਾਂ ਆ ਕੇ ਫੜੇ ਮੈਨੂੰ, ਆਪ ਆ ਜੇ, ਲਿਆ ਕੇ ਰਾਵੇ ਚੱਡੇ ਨੂੰ ਨਾਲ ਲੈ ਆਵੇ, ਕੇਜਰੀਵਾਲ ਨੂੰ ਲਿਆ ਜਿਹੜਾ ਭੱਜਦਾ ਰੋਜ਼ ਈਡੀ ਤੋਂ। ਮੈਂ ਨਹੀਂ ਭੱਜਦਾ, ਜਦ ਮਰਜ਼ੀ ਆ ਜੇ, ਕੱਲਾ ਹੋਊਂਗਾ, ਆ ਆ ਕੇ ਦੇਖੇ।
ਠੀਕ ਹੈ ਜੀ। ਰਵਨੀਤ ਸਿੰਘ ਬਿੱਟੂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਪਰਚਿਆਂ ਤੋਂ ਅਸੀਂ ਡਰਦੇ ਨਹੀਂ, ਜੇ ਗ੍ਰਿਫਤਾਰੀ ਕਰਨੀ ਹੈ ਤੇ ਖੁਦ ਕਰਨ ਆਉਣ। ਪਰਚਾ ਇੱਕ ਦੁਬਾਰਾ ਜਿਹੜਾ ਦਰਜ ਕਰ ਦਿੱਤਾ ਗਿਆ ਲਾਡੋਵਾਲ ਥਾਣੇ ਦੇ ਵਿੱਚ ਤੇ ਪਹਿਲਾਂ ਵੀ ਇੱਕ ਪਰਚਾ ਜਿਹੜਾ ਉਹ ਦਰਜ ਕੀਤਾ ਗਿਆ ਸੀ ਤੇ ਉਹਦੇ ਵਿੱਚ ਮਾਨਯੋਗ ਅਦਾਲਤ ਤੋਂ ਜ਼ਮਾਨਤ ਹੈ ਜਿਹੜੀ ਲਿੱਤੀ ਗਈ ਤੇ ਹੁਣ ਇੱਕ ਹੋਰ ਪਰਚਾ ਜਿਹੜਾ ਲਾਡੋਵਾਲ ਥਾਣੇ ਦੇ ਵਿੱਚ ਦਰਜ ਕੀਤਾ ਗਿਆ। ਪੱਚੀ ਜਨਵਰੀ ਨੂੰ ਜਿਹੜਾ ਕੀ ਆ ਤਾਲਾ ਲਗਾਇਆ ਗਿਆ ਸੀਗਾ ਲਾਡੋਵਾਲ ਦੇ ਏਰੀਏ ਦੇ ਵਿੱਚ, ਉਸ ਚੀਜ਼ ਨੂੰ ਲੈ ਕੇ ਪਲਾਂਟ ਤੇ ਤਾਲਾ ਲਾਇਆ ਗਿਆ, ਉਸ ਗੱਲ ਨੂੰ ਲੈ ਕੇ ਪਰਚਾ ਦਰਜ ਕੀਤਾ ਗਿਆ। ਸੋ ਅਣਪਛਾਤੇ ਲੋਕਾਂ ਤੇ ਤੇ ਬਾਏ ਨੇਮ ravneet bittu ਦੇ ਖਿਲਾਫ ਜਿਹੜਾ ਪਰਚਾ ਉਹ ਦਰਜ ਕੀਤਾ ਗਿਆ। ਕਿਹਾ ਜਾ ਰਿਹਾ ਕਿ ਹਿੰਮਤ ਹੈ ਤੇ ਗ੍ਰਿਫਤਾਰੀ ਹੈ ਜਿਹੜੀ ਆ ਉਹ ਕੀਤੀ ਜਾਵੇ, ਗ੍ਰਿਫਤਾਰ ਹੋਣ ਲਈ ਜਿਹੜੇ ਆ ਤਿਆਰ ਆ ਬੈਠੇ। ਹੁਣ ਆਉਣ ਵਾਲਾ ਸਮੇਂ ਦੱਸੇਗਾ ਕਿ ravneet bittu ਗ੍ਰਿਫਤਾਰੀ ਦਿੰਦੇ ਆ ਜਾਂ ਆਪਣੀ ਜ਼ਮਾਨਤ ਹੈ ਜਿਹੜੀ ਮਾਨਯੋਗ ਅਦਾਲਤ ਤੋਂ ਕਰਵਾਉਂਦੇ ਆ, ਇਹ ਆਉਣ ਵਾਲਾ ਸਮੇਂ ਦੱਸੇਗਾ।